ਸਤਿ ਸ੍ਰੀ ਅਕਾਲ। ਬ੍ਰਿਟਿਸ਼ ਦੇਸੀ ਸੁਸਾਇਟੀ ਯੂਨਾਈਟਿਡ ਕਿੰਗਡਮ ਵੱਲੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਇੰਟਰਨੈਸ਼ਨਲ ਮੈਮੋਰੀਅਲ ਡੇ ਯੂਕੇ ਵਿੱਚ ਮਨਾਇਆ ਜਾ ਰਿਹਾ। ਇਹ ਬੜੀ ਖੁਸ਼ੀ ਦੀ ਗੱਲ ਆ, ਜਿਹਦੇ ਵਿੱਚ ਸਾਨੂੰ ਵੀ ਸੱਦਾ ਪੱਤਰ ਸੀ। ਮੇਰੇ ਨਾਲ ਸ਼੍ਰੀ ਅਸ਼ਵਨੀ ਸ਼ਰਮਾ ਜੀ, ਵਿਧਾਇਕ ਪਠਾਨਕੋਟ ਨੇ ਜਾਣਾ ਸੀ, ਅਸੀਂ ਇਹਦੇ ਵਿੱਚ ਸ਼ਾਮਲ ਹੋਣਾ ਸੀ, ਪਰੰਤੂ ਕੁਝ ਨਿੱਜੀ ਰੁਝੇਵਿਆਂ ਦੇ ਕਾਰਨ ਇਹਦੇ ਵਿੱਚ ਨਹੀਂ ਪਹੁੰਚ ਸਕੇ। ਇੱਥੇ ਸਾਡੇ ਛੋਟੇ ਵੀਰ ਰਿਸ਼ੂ ਵਾਲੀਆ ਜੀ, ਜਿਹੜੇ ਇਸ ਸੁਸਾਇਟੀ ਨੂੰ ਚਲਾਉਂਦੇ ਆ, ਉਹਨਾਂ ਦੀ ਇਸ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਤੇ ਜੀਵਨੀ ਤੇ ਇੱਕ ਕਿਤਾਬ ਵੀ ਰਿਲੀਜ਼ ਕਰਨੀ ਸੀ। ਮੈਂ ਇਹਨਾਂ ਦੀ ਸਮੁੱਚੀ ਟੀਮ ਨੂੰ, ਬ੍ਰਿਟਿਸ਼ ਦੇਸੀ ਸੁਸਾਇਟੀ ਦੇ ਸਮੁੱਚੇ ਜਿੰਨੇ ਵੀ ਮੈਂਬਰ ਸਾਹਿਬਾਨ ਆ, ਸਭ ਨੂੰ ਲੱਖ ਲੱਖ ਵਧਾਈ ਦਿੰਦਾ। ਬਹੁਤ ਵੱਡੀ ਗੱਲ ਆ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਜਿਨ੍ਹਾਂ ਨੇ ਉਸ ਟਾਈਮ ਤੇ ਮੁਗਲਾਂ ਨਾਲ ਲੋਹਾ ਨਾਲ ਲੋਹਾ ਲੈ ਕੇ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ, ਜਿਹੜੇ ਸਾਡੇ ਪੰਜਾਬੀਆਂ ਲਈ, ਭਾਰਤੀਆਂ ਲਈ ਪੂਰੇ ਮਾਣ ਦੀ ਗੱਲ ਆ ਕਿ ਉਸ ਟਾਈਮ ਤੇ ਰਾਜ ਦੀ ਸਥਾਪਨਾ ਕਰਨੀ, ਉਹਨਾਂ ਦਾ ਇਤਿਹਾਸ ਸਾਨੂੰ ਮਾਣ ਸਿਖਾਉਂਦਾ ਹੈ ਵੀ ਅਸੀਂ ਕਿਸ ਤਰ੍ਹਾਂ ਅੱਗੇ ਵਧੇ ਸੀ। ਅੱਜ ਵੀ ਸਾਡੇ ਲਈ ਫਖਰ ਵਾਲੀ ਗੱਲ ਆ। ਇਹ ਯੂਨਾਈਟਿਡ ਕਿੰਗਡਮ ਵਿੱਚ ਕਾਰਜਕ੍ਰਮ ਹੋਣਾ ਇੱਕ ਸਾਡੇ ਲਈ ਬਹੁਤ ਵੱਡੀ ਗੱਲ ਆ। ਇਹ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਭਾਰਤ ਵਿੱਚ ਬਹੁਤ ਸਾਰੇ ਕਾਰਜਕ੍ਰਮ ਕਰਾਂਗੇ, ਹੋਰ ਵੀ ਕਰਾਂਗੇ। ਸਾਡੀ ਰਿਸ਼ੂ ਵਾਲੀਆ ਜੀ, ਮੇਰੇ ਭਰਾ ਨਾਲ ਬਹੁਤ ਵਾਰੀ ਇਸ ਤੇ ਪ੍ਰੋਗਰਾਮਾਂ ਤੇ ਚਰਚਾ ਹੋਈ ਆ। ਅਸੀਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਜੀਵਨ ਨੂੰ ਲੈ ਕੇ ਕਿਸ ਤਰ੍ਹਾਂ ਅੱਗੇ ਵਧ ਸਕਦੇ, ਨੌਜਵਾਨ ਇਹਨਾਂ ਦੇ ਜੀਵਨ ਤੋਂ ਕਿਸ ਤਰ੍ਹਾਂ ਪ੍ਰੇਰਿਤ ਹੋ ਸਕਦੇ ਆ, ਕਿਉਂਕਿ ਬਹੁਤ ਪ੍ਰੇਰਨਾ ਸਰੋਤ ਉਹਨਾਂ ਦੀ ਸਟੋਰੀ ਆ, ਇਤਿਹਾਸ ਭਰਿਆ ਪਿਆ ਉਹਨਾਂ ਦੀਆਂ ਸਟੋਰੀਆਂ ਨਾਲ, ਕਹਾਣੀਆਂ ਨਾਲ। ਤੇ ਇਹ ਜ਼ਰੂਰੀ ਆ ਕਿ ਸਾਡੇ ਨੌਜਵਾਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਪੂਰੇ ਭਾਰਤ ਵਿੱਚ ਪਤਾ ਲੱਗੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਇੰਟਰਨੈਸ਼ਨਲ ਮੈਮੋਰੀਅਲ ਡੇ ਤੇ ਫਿਰ ਮੈਂ ਇੱਕ ਵਾਰੀ ਵਧਾਈ ਦਿੰਦਾ। ਮੈਂ Rajesh Bagha, ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ ਤੇ ਸਾਡੀ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਦਾ ਇੰਡੀਆ ਯੂਨਿਟ ਦਾ ਮੈਂ ਪ੍ਰਧਾਨ ਆ ਤੇ ਨਾਲ chief partner pathway global alliance. ਤੁਹਾਨੂੰ ਸਭ ਨੂੰ ਬਹੁਤ ਬਹੁਤ ਮੇਰੇ ਵੱਲੋਂ ਸ਼ੁਭ ਕਾਮਨਾਵਾਂ, ਵਧਾਈ, ਧੰਨਵਾਦ।
ਬ੍ਰਿਟਿਸ਼ ਦੇਸੀ ਸੁਸਾਇਟੀ ਵੱਲੋਂ ਜੱਸਾ ਸਿੰਘ ਜੀ ਆਹਲੂਵਾਲੀਆ ਇੰਟਰਨੈਸ਼ਨਲ ਮੈਮੋਰੀਅਲ ਡੇ 16 ਨਵੰਬਰ 2025 ਨੂੰ ਯੂਕੇ ਦੇ ਅੰਦਰ ਮਨਾਇਆ ਜਾ ਰਿਹਾ। ਇਸ ਮੌਕੇ ਤੇ ਸੁਸਾਇਟੀ ਵੱਲੋਂ ਮੈਨੂੰ ਕਾਰਜਕ੍ਰਮ 'ਚ ਸ਼ਾਮਿਲ ਹੋਣ ਦਾ ਸੁਨੇਹਾ ਮਿਲਿਆ ਸੀ, ਲੇਕਿਨ ਸਿਆਸੀ ਰੁਝੇਵਿਆਂ ਕਰਕੇ ਮੈਂ ਆ ਨਹੀਂ ਪਾਇਆ। ਮੈਂ ਬ੍ਰਿਟਿਸ਼ ਦੇਸੀ ਸੁਸਾਇਟੀ ਦੇ ਵੱਲੋਂ ਆਯੋਜਿਤ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਇਸ ਇੰਟਰਨੈਸ਼ਨਲ ਮੈਮੋਰੀਅਲ ਡੇ ਦੇ ਉੱਤੇ, ਜਿੱਥੇ ਜੱਸਾ ਸਿੰਘ ਜੀ ਦੀਆਂ ਜੀਵਨ ਦੇ ਕੀਤੇ ਕੰਮਾਂ ਨੂੰ ਯਾਦ ਕਰਦਾ, ਜੱਸਾ ਸਿੰਘ ਜੀ ਨੇ Commander in Chief of the Dal Khalsa ਦੇ ਰੂਪ ਦੇ ਅੰਦਰ ਮੁਗਲਾਂ ਦੇ ਨਾਲ ਲੋਹਾ ਲਿਆ। ਉਹਨਾਂ ਦੀ ਬਹਾਦਰੀ ਦੇ ਕਿੱਸੇ ਅੱਜ ਵੀ ਹਰ ਪੰਜਾਬੀ ਦੀ ਜ਼ੁਬਾਨ ਦੇ ਅੰਦਰ ਯਾਦ ਕੀਤੇ ਜਾਂਦੇ ਨੇ। ਮੈਂ ਉਹਨਾਂ ਦੀ ਯਾਦ 'ਚ ਰੱਖੇ ਗਏ ਇਸ ਸਮਾਰੋਹ ਦੇ ਅੰਦਰ ਵਿਅਕਤੀਗਤ ਰੂਪ 'ਚ ਆਣਾ ਚਾਹ ਰਿਹਾ ਸੀ, ਆ ਨਹੀਂ ਪਾਇਆ, ਲੇਕਿਨ ਇਸ ਮਹਾਨ ਸ਼ਖਸੀਅਤ ਨੂੰ ਮੈਂ ਆਪਣੀ ਪਾਰਟੀ ਵੱਲੋਂ, ਸਮੁੱਚੇ ਪੰਜਾਬੀਆਂ ਵੱਲੋਂ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਔਰ ਬ੍ਰਿਟਿਸ਼ ਦੇਸੀ ਸੁਸਾਇਟੀ ਦੇ ਸਾਰੇ ਸਦੱਸਿਆਂ ਦਾ ਧੰਨਵਾਦ ਕਰਦਾ ਕਿ ਜਿਹੜੇ ਇਸ ਪ੍ਰਕਾਰ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰਨ ਦੇ ਕਾਰਜਕ੍ਰਮ ਰੱਖਦੇ ਨੇ। ਇੱਕ ਵਾਰੀ ਫਿਰ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ।